ਇੰਡੀਅਨ ਆਰਮੀ ਵੱਲੋਂ ਅੱਜ ਬਿਆਨ ਦਿੱਤਾ ਗਿਆ ਹੈ ਕਿ ਪਾਕਿਸਤਾਨ ਵੱਲੋਂ 7-8 ਨੂੰ ਦਰਮਿਆਨੀ ਰਾਤ ਨੂੰ ਜਿਹੜਾ ਹਮਲਾ ਕੀਤਾ ਗਿਆ ਅੰਮ੍ਰਿਤਸਰ ਦੇ ਉੱਤੇ ਔਰ ਉਹਨਾਂ ਵੱਲੋਂ ਹਰਮੰਦਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਈ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਗਿਆ ਈ ਔਰ ਸਾਡੀ ਆਰਮੀ ਨੂੰ ਸਲੂਟ ਹੈ ਇਸ ਗੱਲ ਤੋਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਕਵਚ ਸੀ ਉਹ ਸਾਰੇ ਸ਼ਹਿਰ ਦਿਹਾੜੇਦਵਾਲੇ ਬਣਾ ਕੇ ਰੱਖਿਆ ਪਰ ਬਹੁਤ ਉਹਨਾਂ ਦੇ ਜਿਹੜੇ ਡਰੋਨ ਸੀ ਬਹੁਤ ਮਜਾਇਦ ਸੀ ਜਿਹੜੀਆਂ ਉਹਨਾਂ ਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਹਵਾ ਦੇ ਵਿੱਚ ਹੀ ਗਰਾ ਦਿੱਤਾ ਗਿਆ ਅਸੀਂ 10 ਤਰੀਕ ਨੂੰ ਇਸੇ ਗੱਲ ਦਾ ਇੱਕ ਪਤਰਾ ਫੂਕਿਆ ਸੀ ਹਾਲਗੇੜ ਦੇ ਬਾਹਰ ਕੇ ਪਾਕਿਸਤਾਨ ਸਾਡੇ ਇਹਨਾਂ ਗੁਰੂ ਘਰਾਂ ਨੂੰ ਵਾਰ ਇਹਨਾਂ ਸ਼ਹਿਰਾਂ ਨੂੰ ਜਿਹੜਾ ਸਿਵਲਿਅਨ ਨੂੰ ਖਾਸ ਕਰਕੇ ਨਿਖਾਰਨਾ ਬਣਾ ਰਿਹਾ ਹੈ ਔਰ ਇਸ ਕਰਕੇ ਅਸੀਂ ਉਹਦਾ ਸਿੱਖ ਜਥੇਬੰਦੀਆਂ ਨੇ ਬਹੁਤ ਵੱਡਾ ਇੱਕ ਵਿਰੋਧ ਵੀ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦਾ ਦੁਸ਼ਮਣ ਰਿਹਾ ਹੈ ਸਾਡੇ ਇਸ ਖਿੱਤੇ ਦਾ ਉਹਨੇ ਸਾਨੂੰ ਅੱਤਵਾਦ ਬਹੁਤ ਵੱਡੇ ਅੱਤਵਾਦ ਲਿਆਂਦਾ ਹੈ ਇਸ ਖਿੱਤੇ ਦੇ ਵਿੱਚ ਔਰ ਉਸ ਤੋਂ ਬਾਅਦ ਡਰੱਗਜ਼ ਦੇ ਨਾਲ ਸਾਡੇ ਨੌਜਵਾਨ ਜਿਹੜੇ ਆ ਉਹ ਮਾਰੇ 2 ਲੱਖ ਤੋਂ ਵੱਧ ਮੌਤਾਂ ਲਈਆਂ ਉਹ ਡਰੱਗਜ਼ ਨਾਲ ਆਏ ਹੈ ਔਰ ਨਿਰੰਤਰ ਉਹਦੇ ਵੱਲੋਂ ਇਹ ਡਰੱਗਸ ਦੀ ਹਥਿਆਰਾਂ ਦੀ ਸਪਲਾਈ ਆ ਉਹ ਇਸ ਖਿੱਤੇ 'ਚ ਜਾਰੀ ਹੈ ਸੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੰਮ ਕੀਤਾ ਮੈਂ ਇਸ ਗੱਲ ਤੋਂ ਇੰਡੀਅਨ ਆਰਮੀ ਦੀ ਸਰਾਹਨਾ ਵੀ ਕਰਦਾ ਹਾਂ ਔਰ ਸਲੂਟ ਕਰਦੇ ਹਾਂ ਅਸੀਂ ਇੰਡੀਅਨ ਆਰਮੀ ਇੰਡੀਅਨ ਆਰਮੀ ਵੱਲੋਂ ਅੱਜ ਬਿਆਨ ਦਿੱਤਾ ਗਿਆ ਹੈ ਕਿ ਪਾਕਿਸਤਾਨ ਵੱਲੋਂ 7-8 ਨੂੰ ਦਰਮਿਆਲੀ ਰਾਤ ਨੂੰ ਜਿਹੜਾ ਹਮਲਾ ਕੀਤਾ ਗਿਆ ਅਮਰਸਰ ਦੇ ਉੱਤੇ ਔਰ ਉਹਨਾਂ ਵੱਲੋਂ ਹਰਮੰਦਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਈ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਗਿਆ ਈ ਔਰ ਸਾਡੀ ਆਰਮੀ ਨੂੰ ਸਲੂਟ ਹੈ ਇਸ ਗੱਲ ਤੋਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਕਵਚ ਸੀ ਉਹ ਸਾਰੇ ਸ਼ਹਿਰ ਦੀਵਾਲੇਦਵਾਲੀ ਬਣਾ ਕੇ ਰੱਖਿਆ ਪਰ ਬਹੁਤ ਉਹਨਾਂ ਦੀ ਜਿਹੜੇ ਡਰੋਨ ਸੀ ਬਹੁਤ ਮਜਾਇਦ ਸੀ ਜਿਹੜੀਆਂ ਉਹਨਾਂ ਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਹਵਾ ਦੇ ਵਿੱਚ ਹੀ ਗਰਾ ਦਿੱਤਾ ਗਿਆ ਅਸੀਂ 10 ਤਰੀਕ ਨੂੰ ਇਸੇ ਗੱਲ ਦਾ ਹੀ ਪਤਲਾ ਫੁੱਕਿਆ ਸੀ ਹਾਲਕੜ ਦੇ ਬਾਹਰ ਕੇ ਪਾਕਿਸਤਾਨ ਸਾਡੇ ਇਹਨਾਂ ਗੁਰੂ ਘਰਾਂ ਨੂੰ ਔਰ ਇਹਨਾਂ ਸ਼ਹਿਰਾਂ ਨੂੰ ਜਿਹੜਾ ਸਿਵਿਲਿਅਨ ਨੂੰ ਖਾਸ ਕਰਕੇ ਨਿਸ਼ਾਨਾ ਬਣਾ ਰਿਆ ਹੈ ਔਰ ਇਸ ਕਰਕੇ ਅਸੀਂ ਉਹਦਾ ਸਿੱਖ ਜਥੇਬੰਦੀਆਂ ਨੇ ਬਹੁਤ ਵੱਡਾ ਇੱਕ ਵਿਰੋਧ ਵੀ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦਾ ਦੁਸ਼ਮਣ ਰਿਹਾ ਹੈ ਸਾਡੇ ਇਸ ਖਿੱਤੇ ਦਾ ਉਹਨੇ ਸਾਨੂੰ ਅੱਤਵਾਦ ਬਹੁਤ ਵੱਡੇ ਅੱਤਵਾਦ ਲਿਆਂਦਾ ਇਸ ਖਿੱਤੇ ਦੇ ਵਿੱਚ ਔਰ ਉਸ ਤੋਂ ਬਾਅਦ ਡਰੱਗਸ ਦੇ ਨਾਲ ਸਾਡੇ ਨੌਜਵਾਨ ਜਿਹੜੇ ਐ ਉਹ ਮਾਰੇ 2 ਲੱਖ ਤੋਂ ਵੱਧ ਮੌਤਾਂ ਲਈਆਂ ਉਹ ਡਰੱਗਸ ਨਾਲ ਆਏ ਹੋਏ ਐ ਔਰ ਨਿਰੰਤਰ ਉਹਦੇ ਵੱਲੋਂ ਜਿਹੜੀ ਡਰੱਗਸ ਦੀ ਹਥਿਆਰਾਂ ਦੀ ਸਪਲਾਈ ਆ ਉਹ ਇਸ ਖਿੱਤੇ 'ਚ ਜਾਰੀ ਹੈ ਸੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੰਮ ਕੀਤਾ ਮੈਂ ਇਸ ਗੱਲ ਤੋਂ ਇੰਡੀਅਨ ਆਰਮੀ ਦੀ ਸਰਾਹਨਾ ਵੀ ਕਰਦਾ ਔਰ ਸਲੂਟ ਕਰਦੇ ਹਾਂ ਅਸੀਂ ਇੰਡੀਅਨ ਆਰਮੀ ਇੰਡੀਅਨ ਆਰਮੀ ਵੱਲੋਂ ਅੱਜ ਬਿਆਨ ਦਿੱਤਾ ਗਿਆ ਕਿ ਪਾਕਿਸਤਾਨ ਵੱਲੋਂ 7-8 ਨੂੰ ਦਰਮਿਆਨੀ ਰਾਤ ਨੂੰ ਜਿਹੜਾ ਹਮਲਾ ਕੀਤਾ ਗਿਆ ਅੰਮ੍ਰਿਤਸਰ ਦੇ ਉੱਤੇ ਔਰ ਉਹਨਾਂ ਵੱਲੋਂ ਹਰਮੰਦਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਏ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਗਿਆ ਏ ਔਰ ਸਾਡੀ ਆਰਮੀ ਨੂੰ ਸਲੂਟ ਹੈ ਇਸ ਗੱਲ ਤੋਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਕਵਚ ਸੀ ਉਹ ਸਾਰੇ ਸ਼ਹਿਰ ਦੇ ਆਲੇ-ਦੁਆਲੇ ਬਣਾ ਕੇ ਰੱਖਿਆ ਪਰ ਬਹੁਤ ਉਹਨਾਂ ਦੇ ਜਿਹੜੇ ਡਰੋਨ ਸੀ ਬਹੁਤ ਮਜਾਇਦ ਸੀ ਜਿਹੜੀਆਂ ਉਹਨਾਂ ਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਹਵਾ ਦੇ ਵਿੱਚ ਹੀ ਗਰਾ ਦਿੱਤਾ ਗਿਆ ਅਸੀਂ 10 ਤਰੀਕ ਨੂੰ ਇਸੇ ਗੱਲ ਦਾ ਇਹ ਪਤਲਾ ਫੁੱਕਿਆ ਸੀ ਹਾਲਕੜ ਦੇ ਬਾਹਰ ਕੇ ਪਾਕਿਸਤਾਨ ਸਾਡੇ ਇਹਨਾਂ ਗੁਰੂ ਘਰਾਂ ਨੂੰ ਵਾਰੇ ਇਹਨਾਂ ਸ਼ਹਿਰਾਂ ਨੂੰ ਜਿਹੜਾ ਸਿਵਲਿਅਨ ਨੂੰ ਖਾਸ ਕਰਕੇ ਨਿਸ਼ਾਨਾ ਬਣਾ ਰਿਹਾ ਹੈ ਔਰ ਇਸ ਕਰਕੇ ਅਸੀਂ ਉਹਦਾ ਸਿੱਖ ਜਥੇਬੰਦੀਆਂ ਨੇ ਬਹੁਤ ਵੱਡਾ ਇੱਕ ਵਿਰੋਧ ਵੀ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦਾ ਦੁਸ਼ਮਣ ਰਿਹਾ ਹੈ ਸਾਡੇ ਇਸ ਖੇਤੇ ਦਾ ਉਹਨੇ ਸਾਨੂੰ ਅੱਤਵਾਦ ਬਹੁਤ ਵੱਡੇ ਅੱਤਵਾਦ ਲਿਆਂਦਾ ਇਸ ਖੇਤੇ ਦੇ ਵਿੱਚ ਔਰ ਉਸ ਤੋਂ ਬਾਅਦ ਡਰੱਗਸ ਦੇ ਨਾਲ ਸਾਡੇ ਨੌਜਵਾਨ ਜਿਹੜੇ ਐ ਉਹ ਮਾਰੇ 2 ਲੱਖ ਤੋਂ ਵੱਧ ਮੌਤਾਂ ਲਈਆਂ ਉਹ ਡਰੱਗਸ ਨਾਲ ਆਏ ਹੋਏ ਆ ਔਰ ਨਿਰੰਤਰ ਉਹਦੇ ਵੱਲੋਂ ਜਿਹੜੀ ਡਰੱਗਸ ਦੀ ਹਥਿਆਰਾਂ ਦੀ ਸਪਲਾਈ ਆ ਉਹ ਇਸ ਖਿੱਤੇ 'ਚ ਜਾਰੀ ਹੈ ਸੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੰਮ ਕੀਤਾ ਮੈਂ ਇਸ ਗੱਲ ਤੋਂ ਇੰਡੀਅਨ ਆਰਮੀ ਦੀ ਸਰਾਹਨਾ ਵੀ ਕਰਦਾ ਹਾਂ ਔਰ ਸਲੂਟ ਕਰਦੇ ਹਾਂ ਅਸੀਂ ਇੰਡੀਅਨ ਆਰਮੀ ਨੂੰ